ਇਹ ਜਿਹੜੀ ਵੀ ਕੋਈ ਪਾਰਟੀ ਹੁੰਦੀ ਹੈ ਜਾਂ ਕੋਈ ਵੀ ਸੰਸਥਾ ਬਣਦੀ ਹੈ, ਉਸ ਦੀ ਜਿਹੜੀ ਬੁਨਿਆਦ ਹੁੰਦੀ ਹੈ, ਜਿਸ ਨੀਂਹ ਦੇ ਉੱਤੇ ਉੱਤੇ ਉਸਰਦੀ ਹੈ, ਉਹ ਸੰਵਿਧਾਨ ਹੁੰਦਾ ਹੈ। ਜੇ ਸੰਵਿਧਾਨ ਕਿਸੇ ਪਾਰਟੀ ਦਾ ਨਾ ਹੋਵੇ ਤਾਂ ਇਹਦਾ ਮਤਲਬ ਕੋਈ ਪਾਰਟੀ ਹੈ ਨਹੀਂ ਜਿਹੜੀ ਆਪਣੀ ਮਰਜ਼ੀ ਦੇ ਨਾਲ, ਜਿਹੜਾ ਕੋਈ ਉਸ ਵੇਲੇ ਗਰੋਹ ਦੇ ਉੱਤੇ ਕਬਜ਼ਾ ਕਰਕੇ ਬੈਠਾ ਹੁੰਦਾ, ਉਹ ਜੋ ਮਰਜ਼ੀ ਆਪਣਾ ਕਵੇ, ਜੋ ਮਰਜ਼ੀ ਕਰਵਾ ਲਵੇ। ਸਾਰੀ ਦੁਨੀਆ ਨਿਯਮਾਂ ਦੇ ਅਨੁਸਾਰ, ਵਿਧਾਨ ਦੇ ਅਨੁਸਾਰ ਚੱਲਦੀ ਹੈ ਤੇ ਸਾਡਾ ਇੱਕ ਪੰਥ ਦੇ ਵਿੱਚ ਕਹਿੰਦੇ ਨੇ ਕਿ ਸਾਨੂੰ ਵਿਧਾਨ ਦੀ ਲੋੜ ਹੀ ਨਹੀਂ, ਸੰਵਿਧਾਨ ਦੀ ਲੋੜ ਹੀ ਨਹੀਂ। ਔਰ ਅੱਜ ਮੇਰੇ ਖਿਆਲ ਦੇ ਵਿੱਚ 1972 ਤੋਂ ਬਾਅਦ ਤਾਂ ਪੱਕਾ ਹੀ ਹੈ ਤੇ ਉਸ ਤੋਂ ਪਹਿਲਾਂ ਵੀ ਸੰਤ ਫਤਿਹ ਸਿੰਘ ਦੇ ਆਉਣ ਨਾਲ 65-66 ਦੇ ਵਿੱਚ ਸੰਵਿਧਾਨ ਦਾ ਖਾਤਮਾ ਹੋਣਾ ਸ਼ੁਰੂ ਹੋ ਗਿਆ ਸੀ। ਇਹਨਾਂ ਲੋਕਾਂ ਨੇ, ਜਿਹੜੇ ਸਿਆਸੀ ਲੋਕ ਹਨਗੇ, ਇਹਨਾਂ ਨੇ ਜਿਸ ਤਰ੍ਹਾਂ ਮੁਗਲਾਂ ਨੇ ਭਾਈ ਮਣੀ ਸਿੰਘ ਦੇ ਬੰਦ-ਬੰਦ ਕੱਟੇ ਸੀ, ਇਸ ਤਰ੍ਹਾਂ ਇਹਨਾਂ ਨੇ ਸਾਡੇ ਅਕਾਲੀ ਦਲ ਦੇ ਸੰਵਿਧਾਨ ਦਾ ਬੰਦ-ਬੰਦ ਕਰਕੇ ਇਹਨਾਂ ਨੇ ਕੱਟਿਆ ਉਸ ਨੂੰ। ਔਰ 1995 ਤੱਕ, 96 ਤੱਕ ਇਹ ਸਾਫ਼ ਜ਼ਾਹਰ ਹੋ ਚੁੱਕਿਆ ਸੀ ਕਿ ਇਹ ਅਕਾਲੀ ਦਲ ਨੂੰ ਖਤਮ ਕਰਨ ਜਾ ਰਹੇ ਨੇ। ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਜਿੱਥੇ ਲੋਕ ਰਾਜ ਚੱਲਦਾ ਹੈ, ਸਾਰੇ ਸੰਸਾਰ ਦੇ ਵਿੱਚ ਅੱਜ ਤੱਕ ਚੱਲ ਰਿਹਾ ਹੈ, ਤੇ ਜੇ ਜਿਹੜੇ ਮੁਲਕ ਦੇ ਵਿੱਚ, ਜਿਹੜੇ ਲੋਕਾਂ ਦੇ ਵਿੱਚ ਲੋਕ ਰਾਜ ਚੱਲਦਾ ਹੈ, ਜੇ ਤੁਸੀਂ ਮਿਸਲਾਂ ਦੇ ਵੇਲੇ ਦੀ ਗੱਲ ਵੇਖੋ ਤਾਂ ਜਿੰਨੇ ਵੀ ਅੰਗਰੇਜ਼ ਅਬਜ਼ਰਵਰਸ ਇੱਥੇ ਆਏ ਨੇ, ਉੱਥੋਂ ਬਾਹਰਲੇ ਸੈਲਾਨੀ ਵਗੈਰਾ ਤੇ ਕੁਝ ਜਿਹੜੇ ਉਹਨਾਂ ਦੇ ਸੂਹੀਏ ਵਗੈਰਾ ਭੇਜੇ ਗਏ, ਜਾਰਜ ਫੋਰੈਸਟਰ ਵਰਗੇ, ਮੈਟਕਾਫ ਵਰਗੇ, ਉਹ ਸਾਰਿਆਂ ਨੇ ਕਿਹਾ ਕਿ ਇਹਨਾਂ ਦੀ ਸੁਸਾਇਟੀ ਬੜੀ ਡੈਮੋਕ੍ਰੈਟਿਕ ਹੈ, ਕਿਉਂਕਿ ਜੇ ਫਰਜ਼ ਕਰੋ ਸੰਵਿਧਾਨ ਕੋਈ ਨਹੀਂ ਤੇ ਇੱਕ ਬੰਦੇ ਨੇ ਕਬਜ਼ਾ ਕਰ ਲਿਆ, ਤਾਂ ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਇੱਥੇ ਸਾਡੇ ਸੰਵਿਧਾਨ ਦੇ ਉੱਤੇ ਕਬਜ਼ਾ ਹੋ ਗਿਆ ਇੱਕ ਆਦਮੀ ਦਾ, ਉਸ ਤੋਂ ਬਾਅਦ 20, 25, 30 ਸਾਲ ਤਾਂ ਜਿੰਨੀ ਲੀਡਰਸ਼ਿਪ ਉੱਭਰ ਸਕਦੀ ਸੀ ਉਹ ਸਾਰੀ ਖਤਮ ਹੋ ਗਈ, ਕਾਂਗਰਸ ਨਹੀਂ ਸੀ ਆ ਸਕਦੀ। ਤੇ ਅਸੀਂ ਆਪਦਾ ਇਹ ਸਾਰੇ ਦੇ ਸਾਰੇ ਜਿੰਨੇ ਮੁਸ਼ਕਲਾਂ ਆਈਆਂ ਨੇ, ਜਿੰਨੇ ਬੱਚੇ ਮਾਰੇ ਗਏ ਮਾਵਾਂ ਦੀਆਂ ਗੋਦੀਆਂ ਚੋਂ ਕੱਢ ਕੱਢ ਕੇ, ਜਥੇਦਾਰ ਅਕਾਲ ਤਖਤ ਤੱਕ ਨੂੰ ਕੋਹ ਕੋਹ ਕੇ ਮਾਰਿਆ ਗਿਆ, ਇਹ ਸਾਰਾ ਕੁਝ ਨਹੀਂ ਸੀ ਹੋਣਾ। ਲੇਕਿਨ ਉਸ ਵੇਲੇ ਸਾਡੀ ਹਵਸ ਸਾਡੇ ਲੀਡਰ ਦੀ ਇਹ ਸੀ, ਪ੍ਰਕਾਸ਼ ਸਿੰਘ ਬਾਦਲ ਦੀ, ਕਿ ਮੈਂ ਵਾਹਦ ਲੀਡਰ ਹੋਣਾ ਚਾਹੀਦਾ, ਇਹ ਜਿਹੜਾ ਤਲਵੰਡੀ ਹੈਗਾ ਇਸ ਨੂੰ ਖਤਮ ਕੀਤਾ ਜਾਵੇ। ਖੜਾ ਹੋਇਆ ਤੇ ਕਹਿਣ ਲੱਗਿਆ ਕਿ ਜੀ ਮੈਂ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਮੈਂ 17 ਮਤੇ ਬਣਾ ਲਏ ਨੇ ਤੇ ਮੈਂ ਪੜ੍ਹ ਦਿੰਨਾ ਤੇ ਤੁਸੀਂ ਸਾਰੇ ਜੈਕਾਰਾ ਛੱਡ ਦਿਓ। ਇਹ ਮੀਟਿੰਗ ਬੁਲਾਈ ਗਈ ਮੋਗੇ
ਜੀ,
ਸਾਰੇ ਜੰਮੂ ਕਸ਼ਮੀਰ ਤੋਂ, ਬੰਗਾਲ ਤੋਂ, ਯੂਪੀ ਤੋਂ, ਬਿਹਾਰ ਤੋਂ ਲੋਕ ਆਏ ਅਟੈਂਡ ਕਰਨ ਵਾਸਤੇ। ਬੜੀ ਅਹਿਮ ਮੀਟਿੰਗ ਸੀ, ਪਹਿਲੀ ਪਹਿਲੀ ਸੀ। ਤੇ ਮੈਂ ਉੱਥੇ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਦੇਖੋ ਇਸ ਤਰ੍ਹਾਂ ਕਰਦੇ ਆਂ ਵੀ ਤੁਸੀਂ ਜੈਕਾਰਾ ਵੀ ਵਿੱਚ ਹੀ ਲਿਖ ਲਓ ਤੇ ਸਾਡਾ ਕੀ ਪਤਾ ਅਸੀਂ ਛੱਡੀਏ ਕਿ ਨਾ ਛੱਡੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad TV। Singhnaad TV ਤੁਹਾਡੀ ਆਪਣੀ ਆਵਾਜ਼, ਕੌਮ ਦੀ ਆਵਾਜ਼। ਅੱਜ ਦੀ ਗੱਲਬਾਤ ਜਿਹੜੀ ਸਾਡੀ ਉਹ ਬੜੀ ਅਹਿਮ ਹੋਣ ਵਾਲੀ ਹੈ। ਅਸੀਂ ਪੰਜਾਬ ਦੇ ਜਿਹੜੇ ਪੋਲੀਟੀਕਲ ਰਾਜਨੀਤਿਕ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ, ਜੋ ਪੰਜਾਬ ਦੇ ਵਿੱਚ ਉਥਲ-ਫੁਥਲ ਮਚੀ ਹੋਈ ਹੈ ਰਾਜਨੀਤੀ ਦੇ ਵਿੱਚ, ਜੋ ਅੱਜ ਹਾਲਾਤ ਅਸੀਂ ਦੇਖ ਰਹੇ ਹਾਂ ਉਹਨਾਂ ਦੇ ਪਿੱਛੇ ਕੀ ਕਾਰਨ ਨੇ ਤੇ ਕਿਵੇਂ ਇਹਨਾਂ ਨੂੰ ਸੁਲਝਾਇਆ ਜਾ ਸਕਦਾ ਹੈ, ਇਹਦੇ ਤੇ ਬੜੀ ਗਹਿਰਾਈ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਹੋਏ ਨੇ ਸਰਦਾਰ ਗੁਰਤੇਜ ਸਿੰਘ, ਜਿਹੜੇ ਉੱਘੇ ਸਿੱਖ ਚਿੰਤਕ ਨੇ ਤੇ ਸਾਬਕਾ IAS ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰਦਾਰ ਸਾਹਿਬ, ਜਿਵੇਂ ਹੁਣੀ ਮੈਂ ਗੱਲ ਕੀਤੀ ਹੈ, ਜੋ ਪੰਜਾਬ ਦੇ ਇਸ ਵੇਲੇ ਹਾਲਾਤ ਨੇ ਰਾਜਨੀਤੀ ਦੇ, ਆਪੋ ਧਾਪੀ ਇੱਕ ਤਰ੍ਹਾਂ ਦੀ ਮਚੀ ਹੋਈ ਹੈ ਪੂਰੀ ਰਾਜਨੀਤੀ ਦੇ ਵਿੱਚ। ਕੋਈ ਕਿਧਰੇ ਨੂੰ ਖਿੱਚਣ ਦੀ ਗੱਲ ਕਰ ਰਿਹਾ, ਕੋਈ ਕਿਧਰੇ ਨੂੰ ਖਿੱਚਣ ਦੀ ਗੱਲ ਕਰ ਰਿਹਾ। ਜੇ ਆਪਾਂ ਪਿੱਛੇ ਦੀ ਗੱਲ ਕਰੀਏ, ਜੋ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਉਹ ਅੱਜ ਜਿਹੜਾ ਖੇਰੂ ਖੇਰੂ ਹੋ ਚੁੱਕਿਆ ਤੇ ਹੁਣ ਜਿਹੜੀ ਆ ਨਵੇਂ ਮਸਲੇ ਉੱਠ ਰਹੇ ਨੇ, ਉਹਦੇ ਵਿੱਚੋਂ ਕੁਝ ਨਵੀਆਂ ਪਾਰਟੀਆਂ ਬਣਾਉਣ ਬਾਰੇ ਵੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਪੰਜਾਬ ਦੀ ਰਾਜਨੀਤੀ ਨੂੰ ਸੁਧਾਰਨ ਦੀਆਂ ਵੀ ਜਿਹੜੀਆਂ ਬਹੁਤ ਸਾਰੀਆਂ ਵਿਚਾਰਾਂ ਹੋ ਰਹੀਆਂ ਨੇ, ਮੰਚਾਂ ਦੇ ਉੱਤੇ, ਇਕੱਠਾਂ ਦੇ ਵਿੱਚ ਸਾਰੀਆਂ ਗੱਲਾਂ ਬਾਤਾਂ ਚੱਲਦੀਆਂ ਨੇ। ਸੋ ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰੀਏ ਕਿ ਇਹਦੇ ਵਿੱਚ ਸਭ ਤੋਂ ਅਹਿਮ ਪੱਖ ਕੀ ਹੈ। ਜਿਵੇਂ ਆਪਾਂ ਮੈਂ ਤੁਹਾਡਾ ਇੱਕ ਲੇਖ ਪੜ੍ਹ ਰਿਹਾ ਸੀ, ਖੜਗ ਕਾਠ ਜਿਨ ਤਜਿਓ ਖੜਗ ਧਾਰ ਸਹਿਓ, ਜਿਹਦੇ ਵਿੱਚ ਤੁਸੀਂ ਬੜੀ ਬਰੀਕੀ ਦੇ ਨਾਲ ਗੱਲਾਂ ਕਰੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਖਤਮ ਹੋਣ ਦਾ ਕਾਰਨ ਕੀ ਹੈ।
ਜੀ।
ਉਹਦੇ ਪਿੱਛੇ ਤੁਸੀਂ ਜਿਹੜਾ ਮੇਨ ਜਿਹੜੀ ਸੰਵਿਧਾਨ ਦੀ ਗੱਲ ਕੀਤੀ ਹੈ ਕਿ ਜਦੋਂ ਤੱਕ ਕਿਸੇ ਕੋਈ ਸੰਸਥਾ ਦਾ ਜਾਂ ਪਾਰਟੀ ਦਾ ਮਜ਼ਬੂਤ ਸਿਧਾਂਤ ਜਿਹੜਾ ਸੰਵਿਧਾਨ ਨਹੀਂ ਹੁੰਦਾ, ਇੱਕ ਸਿਧਾਂਤ ਨਹੀਂ ਹੁੰਦਾ ਉਹਦੇ ਪਿੱਛੇ, ਓਨਾ ਚਿਰ ਕੋਈ ਵੀ ਜਿਹੜੀ ਸੰਸਥਾ ਜਾਂ ਪਾਰਟੀ ਕਾਇਮ ਨਹੀਂ ਰਹਿ ਸਕਦੀ। ਤੁਸੀਂ ਸਭ ਤੋਂ ਪਹਿਲਾਂ ਮੈਂ ਸਵਾਲ ਇਹੀ ਕਰਨਾ ਚਾਹਾਂਗਾ ਕਿ ਸੰਵਿਧਾਨ ਦੀ ਕੀ ਮਹੱਤਤਾ ਹੈ ਕਿਸੇ ਵੀ ਪਾਰਟੀ ਦੇ ਵਿੱਚ, ਕਿਸੇ ਵੀ ਸੰਸਥਾ ਦੇ ਵਿੱਚ, ਤਾਂ ਕਿ ਉਹ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਹਦੇ ਤੇ ਇੱਕ ਧਿਰ ਜਾਂ ਇੱਕ ਬੰਦਾ ਕਾਬਜ ਨਾ ਹੋ ਸਕੇ। ਇਹਨੂੰ ਸਭ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਇਹਦੇ ਤੇ ਗੱਲਬਾਤ ਕੀਤੀ ਜਾਵੇ
ਬੱਬਰ ਸ਼ੇਰ ਜੀ, ਤੁਸੀਂ ਬਿਲਕੁਲ ਠੀਕ ਫਰਮਾਇਆ ਹੈ। ਇਹ ਜਿਹੜੀ ਵੀ ਕੋਈ ਪਾਰਟੀ ਹੁੰਦੀ ਹੈ ਜਾਂ ਕੋਈ ਵੀ ਸੰਸਥਾ ਬਣਦੀ ਹੈ, ਉਸ ਦੀ ਜਿਹੜੀ ਬੁਨਿਆਦ ਹੁੰਦੀ ਹੈ, ਜਿਸ ਨੀਂਹ ਦੇ ਉੱਤੇ ਉੱਤੇ ਉਸਰਦੀ ਹੈ, ਉਹ ਸੰਵਿਧਾਨ ਹੁੰਦਾ ਹੈ।
ਜੀ,
ਜੇ ਸੰਵਿਧਾਨ ਕਿਸੇ ਪਾਰਟੀ ਦਾ ਨਾ ਹੋਵੇ ਤਾਂ ਇਹਦਾ ਮਤਲਬ ਕੋਈ ਪਾਰਟੀ ਹੈ ਨਹੀਂ ਜਿਹੜੀ ਆਪਣੀ ਮਰਜ਼ੀ ਦੇ ਨਾਲ ਜਿਹੜਾ ਕੋਈ ਉਸ ਵੇਲੇ ਗਰੋਹ ਦੇ ਉੱਤੇ ਕਬਜ਼ਾ ਕਰਕੇ ਬੈਠਾ ਹੁੰਦਾ, ਉਹ ਜੋ ਮਰਜ਼ੀ ਆਪਣਾ ਕਵੇ, ਜੋ ਮਰਜ਼ੀ ਕਰਵਾ ਲਵੇ।
ਜੀ
ਤੁਸੀਂ ਦੇਖੋ ਬਈ ਜੇ ਤੁਹਾਡਾ ਮੁਲਕ ਬਣਿਆ ਤਾਂ ਸਭ ਤੋਂ ਪਹਿਲਾਂ 47 ਦੇ ਵਿੱਚ 15 ਅਗਸਤ ਨੂੰ ਆਜ਼ਾਦੀ ਹੋਈ ਹੈ ਇਹਨਾਂ ਦੀ, ਤੇ ਇਹਨਾਂ ਨੇ 1946 ਦੇ ਵਿੱਚ ਜਿਹੜਾ ਸੰਵਿਧਾਨ ਬਣਾਉਣਾ ਸ਼ੁਰੂ ਕਰਤਾ ਸੀਗਾ ਸਾਰੇ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ।
ਜੀ।
ਹੁਣ ਤੁਸੀਂ ਦੇਖਦੇ ਹੋ ਕਿ ਆਪਾਂ ਮਕਾਨ ਬਣਾਉਂਦੇ ਆ, ਸਭ ਤੋਂ ਪਹਿਲਾਂ ਆਪਾਂ ਉਸ ਦਾ ਨਕਸ਼ਾ ਬਣਵਾਉਂਦੇ ਹਾਂ ਵੀ ਇਹ ਨਕਸ਼ੇ ਦੇ ਅਨੁਸਾਰ ਮਕਾਨ ਬਣੇਗਾ।
ਜੀ।
ਜੋ ਵੀ ਇੱਕ ਕੁਦਰਤ ਨੇ ਵਿਧਾਨ ਘੜਿਆ ਹੋਇਆ ਹੈ ਕਿ ਕਿਸ ਤਰ੍ਹਾਂ ਨਾਲ ਸੂਰਜ ਕਿੰਨੇ ਦਿਨਾਂ ਦਾ, ਕਿ ਧਰਤੀ ਕਿੰਨੇ ਦਿਨਾਂ ਚੱਕਰ ਕੱਟੇਗੀ, ਕਿੰਨੇ ਦਿਨ ਹੋਣਗੇ, ਕੋਈ ਰਾਤ, ਸਾਰੇ ਸਾਰੇ ਸੰਵਿਧਾਨ ਦੇ ਅਨੁਸਾਰ ਚੱਲ ਰਹੇ ਹੈ।
ਹੂੰ।
ਸਾਰੀ ਦੁਨੀਆ ਨਿਯਮਾਂ ਦੇ ਅਨੁਸਾਰ, ਵਿਧਾਨ ਦੇ ਅਨੁਸਾਰ ਚੱਲਦੀ ਹੈ। ਤੇ ਸਾਡਾ ਇੱਕ ਪੰਥ ਦੇ ਵਿੱਚ ਕਹਿੰਦੇ ਨੇ ਕਿ ਸਾਨੂੰ ਵਿਧਾਨ ਦੀ ਲੋੜ ਹੀ ਨਹੀਂ, ਸੰਵਿਧਾਨ ਦੀ ਲੋੜ ਹੀ ਨਹੀਂ। ਔਰ ਅੱਜ ਮੇਰੇ ਖਿਆਲ ਦੇ ਵਿੱਚ 1972 ਤੋਂ ਬਾਅਦ ਤਾਂ ਪੱਕਾ ਹੀ ਹੈ, ਤੇ ਉਸ ਤੋਂ ਪਹਿਲਾਂ ਵੀ ਸੰਤ ਫਤਿਹ ਸਿੰਘ ਦੇ ਆਉਣ ਨਾਲ 65-66 ਦੇ ਵਿੱਚ ਸੰਵਿਧਾਨ ਦਾ ਖਾਤਮਾ ਹੋਣਾ ਸ਼ੁਰੂ ਹੋ ਗਿਆ ਸੀ।
ਹੂੰ। ਜੀ।
ਇਹਨਾਂ ਲੋਕਾਂ ਨੇ, ਜਿਹੜੇ ਸਿਆਸੀ ਲੋਕ ਹਨਗੇ, ਇਹਨਾਂ ਨੇ ਜਿਸ ਤਰ੍ਹਾਂ ਮੁਗਲਾਂ ਨੇ ਭਾਈ ਮਣੀ ਸਿੰਘ ਦੇ ਬੰਦ-ਬੰਦ ਕੱਟੇ ਸੀ, ਇਸ ਤਰ੍ਹਾਂ ਇਹਨਾਂ ਨੇ ਸਾਡੇ ਅਕਾਲੀ ਦਲ ਦੇ ਸੰਵਿਧਾਨ ਦਾ ਬੰਦ-ਬੰਦ ਕਰਕੇ ਇਹਨਾਂ ਨੇ ਕੱਟਿਆ ਉਸ ਨੂੰ।
ਹੂੰ।
ਔਰ 1995 ਤੱਕ, 96 ਤੱਕ ਇਹ ਸਾਫ਼ ਜ਼ਾਹਰ ਹੋ ਚੁੱਕਿਆ ਸੀ ਕਿ ਇਹ ਅਕਾਲੀ ਦਲ ਨੂੰ ਖਤਮ ਕਰਨ ਜਾ ਰਹੇ ਨੇ।
ਹੂੰ।
ਔਰ ਮੈਂ ਉਸ ਵੇਲੇ ਅਕਾਲੀ ਦਲ ਕੇ ਅਕਾਲ ਚਲਾਣੇ ਕੀ ਸਾਖੀ ਲਿਖੀ ਸੀ। ਉਹ ਮੈਂ ਕੋਈ ਨਜੂਮੀ ਨਹੀਂ ਹਾਂ, ਲੇਕਿਨ ਮੈਨੂੰ ਪਤਾ ਸੀਗਾ ਕਿ ਜਦੋਂ ਤੁਸੀਂ ਸੰਵਿਧਾਨ ਸਾਹਮਣੇ ਨਹੀਂ ਹੋਏਗਾ ਤੇ ਜਿਹੜਾ ਵੀ ਕੁਝ ਹੈ ਉਹ ਤਾਂ ਪਾਰਟੀ ਪ੍ਰਧਾਨ ਦੀ ਜੇਬ ਦੇ ਵਿੱਚ ਹੀ ਰਹਿ ਗਿਆ ਨਾ।
ਜੀ।
ਤੇ ਜੇ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਜਿੱਥੇ ਲੋਕ ਰਾਜ ਚੱਲਦਾ ਹੈ, ਸਾਰੇ ਸੰਸਾਰ ਦੇ ਵਿੱਚ ਅੱਜ ਤੱਕ ਚੱਲ ਰਿਹਾ ਹੈ, ਤੇ ਜੇ ਜਿਹੜੇ ਮੁਲਕ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਲੋਕ ਰਾਜ ਚੱਲਦਾ ਹੈ, ਜੇ ਤੁਸੀਂ ਮਿਸਲਾਂ ਦੇ ਵੇਲੇ ਦੀ ਗੱਲ ਵੇਖੋ ਤਾਂ ਜਿੰਨੇ ਵੀ ਅੰਗਰੇਜ਼ ਅਬਜ਼ਰਵਰਸ ਇੱਥੇ ਆਏ ਨੇ, ਉੱਥੋਂ ਬਾਹਰਲੇ ਸੈਲਾਨੀ ਵਗੈਰਾ ਤੇ ਕੁਝ ਜਿਹੜੇ ਉਹਨਾਂ ਦੇ ਸੂਹੀਏ ਵਗੈਰਾ ਭੇਜੇ ਗਏ, ਜਾਰਜ ਫੋਰੈਸਟਰ ਵਰਗੇ, ਮੈਟਕਾਫ ਵਰਗੇ, ਉਹ ਸਾਰਿਆਂ ਨੇ ਕਿਹਾ ਕਿ ਇਹਨਾਂ ਦੀ ਸੁਸਾਇਟੀ ਬੜੀ ਡੈਮੋਕ੍ਰੈਟਿਕ ਹੈ।
ਹੂੰ।
ਜੇ ਗੁਰੂ ਸਾਹਿਬ ਦੇ ਸਮੇਂ ਤੋਂ ਚੱਲੋ ਤਾਂ ਗੁਰੂ ਕਹਿੰਦੇ ਨੇ ਕਿ ਗੁਰੂ 20 ਵਿਸਵੇ ਹੈ ਤੇ ਸਿੱਖ ਸੰਗਤ 21 ਵਿਸਵੇ ਹੈ।
ਜੀ।
ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਗਤ ਨੂੰ ਬਰਾਬਰ ਗੱਦੀ ਦੇ ਉੱਤੇ ਬਿਠਾਇਆ ਹੋਇਆ ਹੈ, ਗੁਰੂ ਦਾ ਰੂਪ ਹੈ ਸੰਗਤ।
ਹਾਂ।
ਸੋ ਇਹ ਜਿਹੜੇ ਇਸ ਦਾ ਮਤਲਬ ਇਹ ਹੈਗਾ ਕਿ ਕਿਸੇ ਇੱਕ ਆਦਮੀ ਨੂੰ ਦੂਸਰੇ ਦੇ ਉੱਤੇ ਰਾਜ ਕਰਨ ਦਾ ਹੱਕ ਨਹੀਂ। ਔਰ ਇਹ ਅਸੀਂ ਸ਼ੁਰੂ ਤੋਂ ਗੁਰੂ ਸਾਹਿਬ ਦੇ ਸਮੇਂ ਤੋਂ ਅਸੀਂ ਇਹ ਪ੍ਰਵਾਨ ਕਰਦੇ ਹਾਂ। ਤਾਂਹੀਓ ਤਾਂ ਇੰਨੀਆਂ ਵੱਡੀਆਂ ਲੜਾਈਆਂ ਹੋਈਆਂ ਮੁਗਲਾਂ ਦੇ ਨਾਲ, ਨਹੀਂ ਤਾਂ ਉਹਨਾਂ ਨੂੰ ਕੀ ਸੀਗਾ, ਆਪਣਾ ਕੀ ਲੈਂਦੇ ਸੀ, ਉਹ ਉੱਥੇ ਬੈਠੇ ਆਪਦਾ ਰਾਜ ਕਰਦੇ ਸੀਗੇ। ਅਸੀਂ ਇੱਥੇ ਦੁਨੀਆ ਸਾਰੀ ਆਰਾਮ ਚੈਨ ਨਾਲ ਰਹਿੰਦੀ ਸੀ ਤੇ ਆਪਦਾ ਬੇਇੱਜ਼ਤੀ ਸਹਿ ਲੈਂਦੀ ਸੀ ਤੇ ਇੱਕ ਆਪਣੇ ਜ਼ਿੰਦਗੀ ਚਲਾ ਲੈਂਦੀ ਸੀ। ਕਿਸੇ ਨੇ ਹਿੰਦੁਸਤਾਨ 'ਚ ਕੋਈ ਕੁਛ ਕਿਹਾ ਨਹੀਂ ਇਹਨਾਂ ਦੇ ਬਰਖਲਾਫ, ਤੇ ਸਾਨੂੰ ਕਿਹੜੀ ਲੋੜ ਸੀ।
ਹੂੰ।
ਸੋ ਇਹ ਸਾਰਾ ਕੁਝ ਇਸ ਵਾਸਤੇ ਹੈ ਕਿ ਨੇਮ ਬਣਾਏ ਨੇ ਕੁਦਰਤ ਨੇ, ਜਿੰਨੀ ਦੇਰ ਤੱਕ ਮਨੁੱਖ ਇੱਕ ਦੂਸਰੇ ਨੂੰ ਬਰਾਬਰ ਨਹੀਂ ਸਮਝਣਗੇ, ਉਹ ਆਪਣਾ ਜਿਹੜਾ ਮਨੁੱਖ ਹੋਣ ਦਾ ਪੂਰਾ ਜਿਹੜਾ ਉਹਨਾਂ ਨੂੰ ਇਹ ਦਾਤ ਮਿਲੀ ਹੈ ਉਸ ਨੂੰ ਮਾਣ ਨਹੀਂ ਸਕਣਗੇ। ਜਿਹੜਾ ਇਸ ਸੰਸਾਰ ਦੇ ਵਿੱਚ ਉਹਨਾਂ ਨੇ ਕੰਟਰੀਬਿਊਸ਼ਨ ਕਰਨਾ ਹੈ ਉਸ ਨੂੰ ਉਹ ਕਰ ਨਹੀਂ ਸਕਣਗੇ। ਕਿਉਂਕਿ ਜੇ ਫਰਜ਼ ਕਰੋ ਸੰਵਿਧਾਨ ਕੋਈ ਨਹੀਂ ਤੇ ਇੱਕ ਬੰਦੇ ਨੇ ਕਬਜ਼ਾ ਕਰ ਲਿਆ, ਤਾਂ ਉਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਇੱਥੇ ਸਾਡੇ ਸੰਵਿਧਾਨ ਦੇ ਉੱਤੇ ਕਬਜ਼ਾ ਹੋ ਗਿਆ ਇੱਕ ਆਦਮੀ ਦਾ, ਉਸ ਤੋਂ ਬਾਅਦ 20, 25, 30 ਸਾਲ ਤਾਂ ਜਿੰਨੀ ਲੀਡਰਸ਼ਿਪ ਉੱਭਰ ਸਕਦੀ ਸੀ ਉਹ ਸਾਰੀ ਖਤਮ ਹੋ ਗਈ। ਉਹ ਇੱਕ ਬੋਰਡ ਦੇ ਹੇਠ ਜਿੰਨੇ ਆਏ ਉਹ ਸਾਰੇ ਖਤਮ ਹੋ ਗਏ। ਹੁਣ ਜਿਹੜੇ ਉਸ ਵੇਲੇ ਦੇ ਲੀਡਰ ਸਨ ਉਹਨਾਂ ਨੂੰ ਇੱਕ ਇੱਕ ਕਰਕੇ ਖਤਮ ਕੀਤਾ ਗਿਆ ਤਾਂ ਕਿ ਸੰਵਿਧਾਨ ਦੇ ਉੱਤੇ ਕਬਜ਼ਾ ਹੋ ਜਾਏ। ਇਹਦਾ ਨੁਕਸਾਨ ਕਿੰਨਾ ਹੁੰਦਾ ਹੈ? ਨੁਕਸਾਨ ਦੇਖੋ ਕਿ 1980 ਦੇ ਵਿੱਚ ਜਿਸ ਵੇਲੇ ਦਰਬਾਰਾ ਸਿੰਘ ਆਇਆ, ਸਾਰਾ ਪੁਆੜਾ ਉਦੋਂ ਪੈਣਾ ਸ਼ੁਰੂ ਹੋਇਆ ਇੱਥੇ ਹਿੰਦੁਸਤਾਨ ਆਪਣੇ ਪੰਜਾਬ ਦੇ ਵਿੱਚ। ਦਰਬਾਰ ਸਾਹਿਬ ਦੇ ਉੱਤੇ ਹਮਲਾ ਤੇ ਹੋਰ ਸਾਰਾ ਕੁਝ ਉਤੋਂ ਸ਼ੁਰੂ ਹੋਇਆ ਦਰਬਾਰਾ ਸਿੰਘ ਦੇ ਆਉਣ ਤੋਂ। ਔਰ ਦਰਬਾਰਾ ਸਿੰਘ ਨੂੰ ਆਉਣ ਦੀ ਲੋੜ ਨਹੀਂ ਸੀ, ਕਿਉਂਕਿ ਸਿਰਫ ਗੱਲ ਇੰਨੀ ਸੀਗੀ ਕਿ ਇਹਨਾਂ ਨੇ ਸਰਕਾਰ ਡਿਸਮਿਸ ਕਰਤੀ ਇੰਦਰਾ ਗਾਂਧੀ ਨੇ, ਤੇ ਉਸ ਤੋਂ ਬਾਅਦ ਇਸ ਨੇ ਇਲੈਕਸ਼ਨ ਕਾਲ ਕਰ ਲਏ। ਜੇ ਇਲੈਕਸ਼ਨ ਦੇ ਵਿੱਚ ਤਲਵੰਡੀ ਤੇ ਬਾਦਲ ਇਕੱਠੇ ਹੋ ਕੇ ਲੜੇ ਹੁੰਦੇ ਤਾਂ ਹਰਗਿਜ਼ ਹਰਗਿਜ਼ ਦਰਬਾਰਾ ਸਿੰਘ ਨਹੀਂ ਸੀ ਆ ਸਕਦਾ ਪਾਵਰ ਦੇ ਵਿੱਚ ਕਾਂਗਰਸ ਨਹੀਂ ਸੀ ਆ ਸਕਦੀ।
ਜੀ,
ਤੇ ਅਸੀਂ ਆਪਦਾ ਇਹ ਸਾਰੇ ਦੇ ਸਾਰੇ ਜਿੰਨੇ ਮੁਸ਼ਕਲਾਂ ਆਈਆਂ ਨੇ, ਜਿੰਨੇ ਬੱਚੇ ਮਾਰੇ ਗਏ, ਮਾਵਾਂ ਦੀਆਂ ਗੋਦੀਆਂ ਚੋਂ ਕੱਢ ਕੱਢ ਕੇ ਜਥੇਦਾਰ ਅਕਾਲ ਤਖਤ ਤੱਕ ਨੂੰ ਕੋਹ ਕੋਹ ਕੇ ਮਾਰਿਆ ਗਿਆ, ਇਹ ਸਾਰਾ ਕੁਝ ਨਹੀਂ ਸੀ ਹੋਣਾ। ਲੇਕਿਨ ਉਸ ਵੇਲੇ ਸਾਡੀ ਹਵਸ ਸਾਡੇ ਲੀਡਰ ਦੀ ਇਹ ਸੀ, ਪ੍ਰਕਾਸ਼ ਸਿੰਘ ਬਾਦਲ ਦੀ, ਕਿ ਮੈਂ ਵਾਹਦ ਲੀਡਰ ਹੋਣਾ ਚਾਹੀਦਾ, ਇਹ ਜਿਹੜਾ ਤਲਵੰਡੀ ਹੈਗਾ ਇਸ ਨੂੰ ਖਤਮ ਕੀਤਾ ਜਾਵੇ। ਇੱਕ ਡੀਸੀ ਨੂੰ ਕਹਿ ਕੇ, ਡੀਸੀ ਲੁਧਿਆਣਾ ਉਸ ਵੇਲੇ, ਬਾਅਦ ਦੇ ਵਿੱਚ ਉਹ ਚੀਫ ਸੈਕਟਰੀ ਵੀ ਰਿਹਾ ਸਾਡਾ, ਉਹ ਹੁੰਦਾ ਸੀਗਾ, ਕਿ ਉਸ ਕੋਲੋਂ ਇੱਕ ਚਿੱਠੀ ਲਿਖਵਾ ਲਈ ਕਿ ਜੀ ਇੱਥੇ ਅਫੀਮ ਦੀ ਬਹੁਤ ਸਮਗਲਿੰਗ ਹੋ ਰਹੀ ਹੈ ਤੇ ਕਹਿੰਦੇ ਨੇ ਵੀ ਤਲਵੰਡੀ ਜਿਹੜੇ ਜਥੇਦਾਰ ਹਨਗੇ ਅਕਾਲੀ ਦਲ ਦੇ, ਇਹ ਕਰਵਾ ਰਹੇ ਨੇ। ਔਰ ਉਹਦੇ ਵਿੱਚ ਕੋਈ ਪ੍ਰੂਫ ਨਹੀਂ ਸੀ, ਕੋਈ ਸਬੂਤ ਨਹੀਂ ਸੀ, ਕੋਈ ਕਿਸ ਦਾ ਬਿਆਨ ਨਹੀਂ ਸੀ, ਸਿਰਫ 2 ਪੇਜ ਦੀ ਚਿੱਠੀ ਸੀ। ਉਹ ਇਸ ਲਿਸਟ ਦਿੱਤੀ ਹੋਈ ਸੀ, ਮੈਂ ਦੇਖਿਆ ਆਪ। ਤੇ ਸੋ ਇਹ ਜਿਹੜਾ ਕੁਝ ਹੈਗਾ ਸਾਰਾ, ਉਹ ਸਿਰਫ ਤਲਵੰਡੀ ਨੂੰ ਅਕਾਲੀ ਦਲ ਚੋਂ ਕੱਢਣ ਵਾਸਤੇ ਸੀ ਤਾਂ ਕਿ ਅਕਾਲੀ ਦਲ ਸਾਡੇ ਕਬਜ਼ੇ 'ਚ ਆ ਜਾਏ। ਫਿਰ ਟੌਹੜੇ ਨੂੰ ਕੱਢਣ ਵਾਸਤੇ ਡੈਮੋਕ੍ਰੇਸੀ ਨੂੰ ਟੋਟਲੀ ਅੰਦਰੋਂ ਖਤਮ ਕੀਤਾ ਗਿਆ। ਤੇ ਉਸ ਤੋਂ ਬਾਅਦ ਜਿਹੜਾ ਵੀ ਹੁਣ ਪਿੱਛੇ ਤੁਸੀਂ ਇਹਨਾਂ ਨੇ ਆ ਜਿਹੜੇ ਬਾਗੀ ਅਕਾਲੀ ਜਿਨ੍ਹਾਂ ਨੂੰ ਕਹਿੰਦੇ ਨੇ ਉਹਨਾਂ ਨੂੰ ਕੱਢਿਆ, ਤਾਂ ਉਸ ਦਿਨ ਦੀਆਂ ਪ੍ਰੋਸੀਡਿੰਗਸ ਦੇਖ ਲਓ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਜੀ ਸਾਰਿਆਂ ਨੇ ਰਲ ਕੇ ਇਹਨਾਂ ਨੂੰ ਬਾਦਲ ਨੂੰ ਇਹ ਅਧਿਕਾਰ ਦਿੱਤੇ ਕਿ ਤੁਸੀਂ ਇਹਨਾਂ ਨੂੰ ਕੱਢ ਦਿਓ। ਯਾਨੀ ਕਿ ਤੁਸੀਂ ਉੱਥੇ ਜਿਹੜੇ ਬਾਕੀ ਦੇ ਬੈਠੇ ਆ 10-15 ਬੰਦੇ, ਉਹ ਕੀ ਇਨਸਾਨ ਨਹੀਂ ਹਨ? ਮੂਰੇ ਹਨਗੇ? ਉਹ ਆਪਣਾ ਮਤ ਨਹੀਂ ਕਹਿ ਸਕਦੇ? ਉਹ ਡੈਮੋਕ੍ਰੇਸੀ ਕਿਸ ਤਰ੍ਹਾਂ ਹੋਏਗੀ ਇਸ ਤਰ੍ਹਾਂ ਦੇ ਨਾਲ? ਇੱਕ ਵਾਰੀ ਇੱਕ ਦਲ ਦੇ ਵਿੱਚ ਮੈਂ ਵੀ ਥੋੜ੍ਹੀ ਜਿਹੀ ਦੇਰ ਕੰਮ ਕੀਤਾ, ਉੱਥੇ ਇੱਕ ਜਨਰਲ ਸੈਕਟਰੀ ਖੜਾ ਹੋਇਆ, ਇੱਕ ਸੈਕਟਰੀ ਖੜਾ ਹੋਇਆ ਤੇ ਕਹਿਣ ਲੱਗਿਆ ਕਿ ਜੀ ਮੈਂ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਮੈਂ 17 ਮਤੇ ਬਣਾ ਲਏ ਨੇ ਤੇ ਮੈਂ ਪੜ੍ਹ ਦਿੰਨਾ ਤੇ ਤੁਸੀਂ ਸਾਰੇ ਜੈਕਾਰਾ ਛੱਡ ਦਿਓ। ਇਹ ਮੀਟਿੰਗ ਬੁਲਾਈ ਗਈ ਮੋਗੇ
ਜੀ,
ਸਾਰੇ ਜੰਮੂ ਕਸ਼ਮੀਰ ਤੋਂ, ਬੰਗਾਲ ਤੋਂ, ਯੂਪੀ ਤੋਂ, ਬਿਹਾਰ ਤੋਂ ਲੋਕ ਆਏ ਅਟੈਂਡ ਕਰਨ ਵਾਸਤੇ। ਬੜੀ ਅਹਿਮ ਮੀਟਿੰਗ ਸੀ, ਪਹਿਲੀ ਪਹਿਲੀ ਸੀ। ਤੇ ਮੈਂ ਉੱਥੇ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਦੇਖੋ ਇਸ ਤਰ੍ਹਾਂ ਕਰਦੇ ਆਂ ਵੀ ਤੁਸੀਂ ਜੈਕਾਰਾ ਵੀ ਵਿੱਚ ਹੀ ਲਿਖ ਲਓ ਤੇ ਸਾਡਾ ਕੀ ਪਤਾ ਅਸੀਂ ਛੱਡੀਏ ਕਿ ਨਾ ਛੱਡੀਏ। ਤੇ ਉਹ ਕਹਿਣ ਲੱਗਿਆ ਦੇਖੋ ਜੀ ਇਹ ਲੋਕ ਇਹ ਕਹਿੰਦੇ ਜੀ ਇਹ ਹਰ ਇੱਕ ਜਗ੍ਹਾ ਤੇ ਮਖੌਲ ਕਰਦੇ ਆ।
ਬਿਲਕੁਲ।
ਮੈਂ ਕਿਹਾ ਮਖੌਲ ਮੈਂ ਨਹੀਂ ਕਰ ਰਿਹਾ, ਮਖੌਲ ਤੁਸੀਂ ਕਰ ਰਹੇ ਹੋ। ਬਈ ਇੱਕ ਹਜ਼ਾਰ ਹਜ਼ਾਰ 1500-1500 ਮੀਲ ਤੋਂ ਤੁਰ ਕੇ ਲੋਕ ਆਏ ਮੀਟਿੰਗ ਅਟੈਂਡ ਕਰਨ ਵਾਸਤੇ, ਤੁਸੀਂ ਕਹਿੰਦੇ ਹੋ ਜੈਕਾਰਾ ਛੱਡ ਦਿਓ, ਤਾਂ ਫਿਰ ਜੈਕਾਰਾ ਤਾਂ ਤੁਸੀਂ ਟੈਲੀਫੋਨ ਤੇ ਛੁਡਾ ਲੈਣਾ ਸੀ, ਸਾਰੇ ਖਰਚੇ ਬਚ ਜਾਂਦੇ ਲੋਕਾਂ ਦੇ, ਨਾ ਕੋਈ ਲੋੜ ਰਹਿੰਦੀ। ਸੋ ਇਸ ਤਰ੍ਹਾਂ ਦੇ ਇਹ ਅਕਾਲੀ ਦਲ ਦੀਆਂ ਪ੍ਰੋਸੀਡਿੰਗਸ ਹੁੰਦੀਆਂ। ਮੈਨੂੰ ਪਤਾ ਲੱਗਿਆ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਇਹੀ ਕੁਛ ਹੁੰਦਾ ਹੈ। ਉਹ ਕਹਿੰਦੇ ਨੇ ਵੀ ਸ਼੍ਰੋਮਣੀ ਕਮੇਟੀ ਦੀ ਫਲਾਨੀ ਜਿਹੜੀ ਹੈਗੀ ਉਹ ਮੀਟਿੰਗ ਹੋਊਗੀ ਤੇ ਤੁਸੀਂ ਉਹਦੇ ਵਿੱਚ ਇੱਕ ਲਿਖ ਦਿੰਦੇ ਨੇ, ਦਸਤਖਤ ਕਰਨ ਵਾਸਤੇ ਕਾਗਜ਼ ਰੱਖ ਦਿੰਦੇ ਆ, ਸਾਰੇ ਦੇ ਸਾਰੇ ਉਹ ਅੰਦਰ ਵਾਲੇ ਲੋਕਾਂ ਨੇ ਕਿਸੇ ਨੇ ਦੱਸਿਆ, ਸਾਰੇ ਸਾਰੇ ਆ ਕੇ ਦਸਤਖਤ ਕਰ ਦਿੰਦੇ ਆ, ਉਹਦੇ ਉੱਤੇ ਆਪਣਾ ਭੱਤਾ ਲੈ ਕੇ ਤੁਰ ਜਾਂਦੇ ਆ। ਤੇ ਉਸ ਤੋਂ ਬਾਅਦ ਜਿਹੜਾ ਪ੍ਰਧਾਨ ਹੁੰਦਾ ਉਹ ਜੋ ਮਤਾ ਉਸਨੇ ਲਿਖਣਾ ਹੁੰਦਾ ਉਹ ਲਿਖ ਲੈਂਦਾ। ਤੇ ਇਹ ਕਿਸ ਤਰ੍ਹਾਂ ਦੀ ਇਸ ਦੇ ਵਿੱਚ ਤਾਂ ਬਿਲਕੁਲ ਹੀ ਲੋਕ ਜਿਹੜੇ ਜੰਮਣਗੇ ਉਹ ਗਿੱਠ ਮੁੱਠੀਏ ਜੰਮਣਗੇ, ਇਸ ਦੇ ਵਿੱਚ ਲੀਡਰ ਪੈਦਾ ਨਹੀਂ ਹੋ ਸਕਦੇ। ਸਾਨੂੰ ਸਿਆਸਤ ਦੇ ਵਿੱਚ ਲੀਡਰ ਚਾਹੀਦੇ ਆ, ਨੌਜਵਾਨ ਲੀਡਰ ਚਾਹੀਦੇ ਆ ਔਰ ਜਜ਼ਬੇ ਵਾਲੇ ਲੀਡਰ ਚਾਹੀਦੇ ਆ। ਤੁਸੀਂ ਦੇਖੋ ਬੰਗਾਲ ਦੇ ਵਿੱਚ ਆ ਇੱਕ ਕੁੜੀ ਹੈਗੀ ਛੋਟੀ ਜਿਹੀ, ਤੇ ਉਹਨੇ ਕਿੰਨਾ ਵਕਤ ਪਾਇਆ ਹੋਇਆ ਵਾ ਸਾਰੀ ਸਰਕਾਰ ਨੂੰ,
ਜੀ।
ਮੋਇਤਰਾ ਜਿਹੜੀ ਹੈਗੀ। ਤੇ ਇਹ ਲੋਕ ਇਹਨਾਂ ਦੇ ਕੋਲੇ ਇਸ ਨਾਲੋਂ ਵਧੀਆ ਨੌਜਵਾਨ ਵਧੀਆ ਲੋਕ ਹਨਗੇ ਜਿਹੜੇ ਕਿ ਜਾ ਕੇ ਉੱਥੇ ਸਾਰੀਆਂ ਗੱਲਾਂ ਕਰ ਸਕਦੇ ਆ।
ਬਿਲਕੁਲ।
ਇਹ ਕਿਸੇ ਨੂੰ ਪਣਪਣ ਨਹੀਂ ਦਿੰਦੇ, ਕਿਉਂਕਿ ਇਹਨਾਂ ਨੂੰ ਜੇ ਆਪਣੇ ਤੋਂ ਚੰਗਾ ਕੋਈ ਆ ਜਾਏ ਤਾਂ ਇਹਨਾਂ ਨੂੰ ਖਤਰਾ ਹੋ ਜਾਂਦਾ ਹੈ ਕਿ ਅਸੀਂ ਤਾਂ ਸਾਨੂੰ ਕੋਈ ਸਾਡੀ ਜਗ੍ਹਾ ਦੇ ਉੱਤੇ ਇਹ ਆ ਜਾਏਗਾ, ਸਾਡੀ ਜਗ੍ਹਾ ਲੈ ਲਏਗਾ। ਯਾਨੀ ਕਿ ਇੰਨੀ ਗੱਲ ਪਿੱਛੇ ਇਹਨਾਂ ਨੇ ਸਾਰੇ ਪੰਥ ਨੂੰ ਮਹਿਰੂਮ ਕੀਤਾ ਹੋਇਆ ਲੀਡਰਸ਼ਿਪ ਤੋਂ, ਅਗਾਂਹ ਨੂੰ ਲੀਡਰਸ਼ਿਪ ਹੋ ਨਹੀਂ ਸਕਦੀ। ਸੋ ਸੰਵਿਧਾਨ ਦੇ ਵਿੱਚ ਕੀ ਹੁੰਦਾ ਹੈ? ਸੰਵਿਧਾਨ ਦੇ ਵਿੱਚ ਵੀ ਇੰਨੇ ਸਾਲ ਵਾਸਤੇ ਆਹ ਬੰਦਾ ਬਣੇਗਾ ਪ੍ਰਧਾਨ। ਪਿਛਲੇ ਆਪਣੇ ਅਕਾਲੀ ਦਲ ਦੇ ਸੰਵਿਧਾਨ 'ਚ ਹੁੰਦਾ ਸੀ ਸਾਲ ਵਾਸਤੇ ਬਣਦਾ ਸੀ, ਫਿਰ 2 ਸਾਲ ਵਾਸਤੇ ਕਰ ਲਿਆ ਗਿਆ, ਤਾਂ 2 ਸਾਲ ਤੋਂ ਬਾਅਦ ਦੋ ਟਰਮਸ ਰਹਿ ਸਕਦਾ, ਉਸ ਤੋਂ ਬਾਅਦ ਉਹ ਰਿਟਾਇਰ ਹੋ ਜਾਏਗਾ, ਦੂਸਰਾ ਆ ਜਾਏਗਾ। ਤਾਂ ਉਹਦੇ ਵਿੱਚ ਬੜੀ ਵੈਲਿਊਬਲ ਗੱਲ ਹੈ, ਉਹ ਬੜੀ ਕੀਮਤੀ ਚੀਜ਼ ਹੈ ਕਿ ਇੱਕ ਬੰਦੇ ਨੇ ਜਿਹਨੇ 2 ਸਾਲ ਦਾ ਐਕਸਪੀਰੀਅੰਸ ਹੋ ਗਿਆ, ਪਹਿਲਾਂ ਉਹ ਵਾਈਸ ਪ੍ਰਧਾਨ ਰਿਹਾ ਹੋਵੇਗਾ, ਪਹਿਲਾਂ ਵਰਕਿੰਗ ਕਮੇਟੀ ਦਾ ਮੈਂਬਰ ਰਿਹਾ ਹੋਵੇਗਾ, ਇੱਕ ਬਜ਼ੁਰਗ ਆਦਮੀ ਨਿਰਪੱਖ ਰਾਏ ਦੇਣ ਵਾਸਤੇ ਤੁਹਾਡੇ ਕੋਲੇ ਮੌਜੂਦ ਹੋ ਜਾਂਦਾ ਹੈ।
ਜੀ।
ਤਾਂ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ।
ਕਿ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਸਿਰਫ ਇੱਕ ਅਧਿਕਾਰ ਲੈ ਕੇ ਤੇ ਜੀ ਜੋ ਮਰਜ਼ੀ ਕਿਤੇ ਭੇਜ ਦਿਓ ਤੇ ਉਹ ਤੁਹਾਡਾ ਪਾਰਟੀ ਦਾ ਮਤਾ ਹੋ ਜਾਂਦਾ। ਤੇ ਇਸ ਤਰ੍ਹਾਂ ਨਾਲ ਜੇ ਤੁਸੀਂ ਪਾਰਟੀਆਂ ਚਲਾਓਗੇ ਤਾਂ ਫਿਰ ਆਹੀ ਨਤੀਜੇ ਤੁਹਾਡੇ ਸਾਹਮਣੇ ਨਿਕਲਣਗੇ। ਸੋ ਇਹ ਮਹੱਤਤਾ ਹੈ ਜੀ ਸੰਵਿਧਾਨ ਦੀ, ਜਿਸ ਦੇ ਅਨੁਸਾਰ ਸਾਰਾ ਕੁਝ ਚੱਲਣਾ ਚਾਹੀਦਾ।
ਜੀ ਜੀ, ਬਿਲਕੁਲ, ਤੁਸੀਂ ਬੜਾ ਡਿਟੇਲ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਜੇ ਅੱਜ ਵੀ ਇਸ ਚੀਜ਼ ਦੇ ਉੱਤੇ ਮੰਥਨ ਹੋਵੇ ਕਿ ਅਕਾਲੀ ਦਲ ਦੇ ਜਿਹੜਾ ਖਾਤਮੇ ਦਾ ਅਸਲ ਕਾਰਨ ਕੀ ਹੈ, ਕਿੱਥੋਂ ਇਹਦਾ ਮੁੱਢ ਵੱਜਿਆ, ਕਿ ਕਿਹਨਾਂ ਕਾਰਨਾਂ ਕਰਕੇ ਇਹ ਅਕਾਲੀ ਦਲ ਜਿਹੜਾ ਅੱਜ ਖੇਰੂ ਖੇਰੂ ਹੋ ਗਿਆ। ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹੱਲ ਜਾ ਕੇ ਉੱਥੇ ਨਿਕਲਦਾ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਉਸ ਸੰਵਿਧਾਨ ਨੂੰ, ਉਸ ਸਿਧਾਂਤ ਨੂੰ ਹੱਥ ਪਾਇਆ ਜਿਹੜਾ ਉਹਦੀ ਜੜ ਸੀ, ਜਿੱਥੋਂ ਉਹ ਮਤਲਬ ਇਕੱਠਾ ਬੱਝਿਆ ਹੋਇਆ ਸੀ।